ਲੋ ਸਵਾਗਤ ਹੈ ਕਿਸਾਨ ਵੀਰੋ ਵਪਾਰੀ YouTube channel ਤੇ। ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਆਏ ਕੋਟਕਪੂਰਾ ਤੂੜੀ ਦੀ ਬੋਲੀ। ਤਰੀਕ ਆ ਜਿਹੜੀ ਅੱਜ ਇੱਕੀ ਅਪ੍ਰੈਲ ਹੋ ਚੁੱਕੀ ਆ ਤੇ ਬੋਲੀ ਸ਼ੁਰੂ ਹੋਣ ਵਾਲੀ ਆ ਤੇ ਟਾਈਮ ਆ ਜਿਹੜਾ ਇੱਕ ਅੱਧਾ ਮਿੰਟ ਰਹਿ ਗਿਆ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਚੱਲਦੇ ਆਪਾਂ ਪਹਿਲੀ ਟਰਾਲੀ ਵੱਲ। ਵਧੀਆ।
ਬੋਲੋ ਬਾਈ। ਢਾਈ ਸੌ ਰੁਪਿਆ ਹੈ, ਪਚਵੰਜਾ ਜੀ, ਸੱਤਰ, ਪਝੱਤਰ, ਤਿੰਨ ਸੌ ਪੰਜ, ਦਸ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ ਹੈ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਚਾਰ ਸੌ ਸੱਠ ਬੋਲਣਾ ਕਿ ਨਹੀਂ? ਚਾਰ ਸੌ ਸੱਠ ਰੁਪਏ ਜੀ। ਲੈ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ ਚਾਰ ਸੌ ਤੇ ਸੱਠ ਰੁਪਏ ਤੇ ਦੂਜੀ ਟਰਾਲੀ ਵੱਲ ਆਪਾਂ ਚੱਲਦੇ ਹਾਂ।
ਨਵੀਂ ਨਵੀਂ ਤੂੜੀ ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਇਹਦਾ ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਣਾ ਕਿ ਨਹੀਂ? ਚਾਰ ਸੌ ਸੱਤਰ ਰੁਪਏ।
ਲਓ ਜੀ, ਦੂਜੀ ਟਰਾਲੀ ਲੱਗੀ ਹੈ ਚਾਰ ਸੌ ਤੇ ਸੱਤਰ ਰੁਪਏ ਤੇ ਦੋ ਟਰਾਲੀਆਂ ਵੀ ਹੋਰ ਆ। ਨਵੀਂ ਤੂੜੀ ਲੱਗੀ ਜਿਹੜੀ ਚਾਰ ਸੌ ਸੱਤਰ। ਬਾਕੀ ਦੇਖਦੇ ਆ।
ਆ ਜਾਓ, ਉੱਤਰ ਆ ਜਾਓ ਯਾਰ। ਬੋਲੋ ਜੀ, ਬੋਲੋ। ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਢਾਈ ਸੌ,
ਵੀਹ, ਤੀਹ, ਦਸ ਉੱਤੇ ਕਰਦੇ,
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪੂਰਾ ਉਹ ਨਹੀਂ ਨਾ ਹੁੰਦਾ, ਸਾਢੇ ਤਿੰਨ ਸੌ।
ਸੱਤਰ ਕਰਦੇ, ਅੱਸੀ ਕਰਦੇ, ਨੱਬੇ, ਤਿੰਨ ਸੌ ਦਸ ਲੱਖ, ਵੀਹ ਕਰਦੇ, ਤੀਹ ਕਰਦੇ, ਚਾਲੀ ਕਰਦੇ, ਪੂਰਾ ਹੀ ਕਰਦੇ,
ਹਾਂ ਬਈ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ?
ਸੱਠ, ਸੱਤਰ।
ਤਿੰਨ ਸੌ ਸੱਤਰ ਰੁਪਇਆ ਬਾਈ ਕਿਹਦੀ ਆ?
ਲਓ ਜੀ, ਤਿੰਨ ਸੌ ਸੱਤਰ ਲੱਗੀ ਇਹ ਤੇ ਮਗਰ ਆ ਜਿਹੜੀ ਇੱਕ ਟਰਾਲੀ ਰਹਿ ਗਈ ਹੋਰ, ਇਹਦਾ ਰੇਟ ਵੀ ਜਿਹੜਾ ਆਪਾਂ ਵੇਖ ਲਾਂਗੇ ਕਿੱਥੋਂ ਤੀਕ ਜਾਂਦਾ।
ਉਹ ਚੜ ਸਿਆ
ਹਾਂ, ਕੀ ਹੋਇਆ?
ਆ ਕਿਹਦੀ ਆ ਬਾਈ? ਆ ਤਾਂ ਹੋ ਗਿਆ ਤੂੜੀ ਜਲਦੀ ਤੇਜ਼ ਅੱਜ ਘੱਟ ਪਈ ਨਹੀਂ ਬਾਈ, ਤੂੜੀ ਕਿਹਦੀ ਆ? ਨਹੀਂ ਸੁਣੋ, ਲਾ ਕੇ ਲਈ ਵੀ ਚਾਰ ਸੌ ਸੱਤਰ।
ਕੱਲ ਹੋਰ ਬਣਾ ਹੋਣਗੇ।
ਬੋਲੋ ਬਾਈ। ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਹਾਂ ਬਾਈ, ਤਿੰਨ ਸੌ ਰੁਪਿਆ ਬੋਲਾਂ ਬਾਈ ਨੇ ਬਾਈ ਜੀ, ਤਿੰਨ ਸੌ ਰੁਪਿਆ ਕਿਹਦੀ ਡਾਲੀ ਆ? ਹਾਂ ਯਾਰ।
ਲਓ ਜੀ, ਲਾਸਟ ਟਰਾਲੀ ਸੀ, ਤਿੰਨ ਸੌ ਰੁਪਏ ਲੱਗੀ ਹੈ ਇਹ ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।